ਉਹ ਕਹਿੰਦੇ ਭਾਈ ਅਸੀਂ ਕਾਹਦਾ ਹੁਕਮ ਕਰਨਾ, ਵਾਹੀ ਖੇਤੀ ਤੁਸੀਂ ਕਰਨੀ ਹੈ, ਸਾਨੂੰ ਜ਼ਮੀਨ ਬਾਰੇ ਪਤਾ ਹੀ ਨਹੀਂ, ਅਸੀਂ ਤਾਂ ਸਾਧੂ ਬੰਦੇ, ਸਾਨੂੰ ਕੀ ਪਤਾ ਉਹਦੇ। ਤੁਸੀਂ ਪੈਸੇ ਲੈ ਕੇ ਆਏ ਘਰੋਂ, ਜੇ ਤੁਹਾਡੀ ਮਰਜ਼ੀ ਆ। ਕਹਿੰਦੇ ਨਹੀਂ ਮਹਾਰਾਜ, ਤੁਹਾਡਾ ਕੀ ਹੁਕਮ? ਜਦੋਂ 3-4 ਵਾਰ ਕਿਹਾ ਆਗਿਆ ਕਰੋ ਜੀ, ਤੁਹਾਡਾ ਕੀ ਹੁਕਮ ਹੈ? ਬਾਬੇ ਕਹਿੰਦੇ ਅੱਛਾ ਫਿਰ ਦੱਸਦੇ ਆ ਤੁਹਾਨੂੰ। ਕਹਿੰਦੇ ਫਿਰ ਰੁਕੋ ਥੋੜ੍ਹਾ ਚਿਰ, ਰੁਕ ਜਾਓ, ਕਹਿੰਦੇ ਫਿਰ ਤੁਹਾਨੂੰ ਦੱਸਦੇ ਹਾਂ ਅਸੀਂ ਜ਼ਮੀਨ ਲੈਣੀ ਕਿ ਨਹੀਂ। ਕਹਿੰਦੇ ਠੀਕ ਆ ਮਹਾਰਾਜ। ਕਹਿੰਦੇ ਜਲ ਪਾਣੀ ਛਕੋ, ਬੈਠੋ। ਤੁਹਾਨੂੰ ਨੂੰ ਬਿਠਾ ਗਏ। ਆਪ ਬਾਬਾ ਜੀ ਚਲੇ ਗਏ। ਅੱਧਾ ਘੰਟਾ, 1 ਘੰਟਾ ਲੰਘ ਗਿਆ, 1.5 ਘੰਟਾ ਲੰਘ ਗਿਆ। ਉਹ ਜਦੋਂ 2 ਕੁ ਘੰਟੇ ਲੰਘ ਗਏ ਨਾ, ਫਿਰ ਇੱਕ ਭਰਾ ਉੱਠ ਕੇ ਗਿਆ, ਕਹਿੰਦਾ ਵੇਖੀਏ ਤਾਂ ਸਹੀ ਸੰਤ ਆਏ ਨਹੀਂ ਹੈ। ਸੇਵਾਦਾਰਾਂ ਨੂੰ ਪੁੱਛਣ ਲੱਗ ਪਿਆ। ਕਹਿੰਦੇ ਮਹਾਂਪੁਰਸ਼, ਕਹਿੰਦੇ ਉਹ ਤਾਂ ਪਟਿਆਲੇ ਨੂੰ ਚਲੇ ਗਏ। ਕਹਿੰਦੇ ਪਟਿਆਲੇ ਚਲੇ ਗਏ? ਕਹਿੰਦੇ ਸਾਨੂੰ ਬਿਠਾ ਕੇ ਗਏ। ਅੱਛਾ ਹੁਣ ਉਹ ਦੋਵੇਂ ਭਰਾ ਆਪਸ ਵਿੱਚ ਲੜਨ, ਕਹਿੰਦਾ ਤੂੰ ਹੀ ਕਹਿੰਦਾ ਸੀਗਾ ਹੁਕਮ ਬਾਬਿਆਂ ਦੀ ਆਗਿਆ ਲੈਣੀ, ਉਹ ਬੰਦੇ ਉਡੀਕਦੇ ਆ ਮੋਹਰੇ, ਜਿਨ੍ਹਾਂ ਨਾਲ ਸੌਦਾ ਕਰਨਾ ਉਹਨੂੰ ਬਿਠਾ ਕੇ ਆਏ ਨੇ। ਕਹਿੰਦਾ ਉਹ ਬੰਦੇ ਮੋਹਰੇ ਉਡੀਕਦੇ ਆ, ਤੂੰ ਹੀ ਕਹਿੰਦਾ ਸੀ ਆਗਿਆ ਲੈਣੀ, ਤੈਨੂੰ ਕਿੰਨੀ ਵਾਰ ਕਿਹਾ ਬਾਬਿਆਂ ਨੇ ਵੀ ਜਾਓ ਆਪਣੀ ਮਰਜ਼ੀ ਕਰੋ, ਤੂੰ ਹੀ ਕਹੀ ਗਿਆ ਨਹੀਂ ਜੀ ਹੁਕਮ ਕਰੋ। ਉਹ ਮਹਾਂਪੁਰਸ਼ ਚਲੇ ਗਏ ਪਟਿਆਲੇ ਨੂੰ। ਤੇ ਸਾਧ ਸੰਗਤ 2-3 ਘੰਟੇ ਬਹਿ ਕੇ ਨਾ ਆਪੇ ਜੀਪ ਚੱਕ ਕੇ ਚਲੇ ਗਏ ਜ਼ਮੀਨ ਖਰੀਦਣ। ਥੋੜ੍ਹੇ ਦਿਨਾਂ ਬਾਅਦ ਫਿਰ ਪ੍ਰਸ਼ਾਦ ਲੈ ਕੇ ਆਏ, ਕਹਿੰਦੇ ਮਹਾਰਾਜ ਉਹ ਤੁਹਾਡੀ ਕਿਰਪਾ ਹੋ ਗਈ ਜ਼ਮੀਨ ਲੈ ਲਈ। ਕਹਿੰਦੇ ਤੁਹਾਨੂੰ ਤਾਂ ਉੱਦਣੇ ਕਿਹਾ ਸੀ ਆਪੇ ਲੈ ਲਓ। ਕਹਿੰਦੇ ਹੁਕਮ ਕਮਾ ਲਿਆ, ਹੁਣ ਬਚਨ ਮੰਨ ਲਿਆ ਸਾਡਾ। ਚੁੱਪ ਕਰ ਗਏ। ਕਹਿੰਦੇ ਐਵੇਂ ਨਹੀਂ ਕਹੀਦਾ ਹੁੰਦਾ ਵੀ ਹੁਕਮ ਕਰੋ ਹੁਕਮ ਕਰੋ, ਸਾਧੂ ਦਾ ਬਚਨ ਕਮਾਉਣਾ ਬਹੁਤ ਔਖਾ ਹੈ, ਆਪਣੀ ਮਰਜ਼ੀ ਕਰੋ, ਜਾਂ ਤਾਂ ਸੰਗਤ ਨਹੀਂ ਕਰੀਦੀ, ਜੇ ਫਿਰ ਬਚਨ ਲਈਦਾ ਫਿਰ ਮੰਨਣਾ ਪੈਂਦਾ। ਐਵੇਂ ਛੋਟੀ ਛੋਟੀ ਗੱਲ ਤੇ ਨਹੀਂ ਵੀ ਹੁਕਮ ਕਰੋ ਜੀ ਹੁਕਮ ਕਰੋ। ਇੱਕ ਵਾਰ ਬਚਨ ਹੋ ਗਿਆ ਉਹ ਕਮਾਓ। ਇੱਕ ਵਾਰ ਜਿਨ੍ਹਾਂ ਨੂੰ ਸੇਵਾ ਹੋ ਗਈ ਨਾ, ਮੈਂ ਇਹੋ ਜਿਹੇ ਵੇਖੇ ਨੇ, ਉਹ ਸੇਵਾਦਾਰ ਤੋਂ ਸੰਤ ਬਣ ਗਏ ਫਿਰ ਬਚਨ ਕਮਾ ਕੇ। ਆਮ ਬੰਦਿਆਂ ਤੋਂ ਨਾ ਸੇਵਾਦਾਰ ਤੋਂ ਸੰਤ ਹੋ ਗਏ ਇੱਕੋ ਬਚਨ ਕਮਾ ਕੇ। ਇੱਕੋ ਬਚਨ ਕਿਹਾ ਸੀ ਭਾਈ ਲੰਗਰ 'ਚ ਸੇਵਾ ਕਰੋ, 36 ਸਾਲ ਲੰਗਰ 'ਚ ਬੰਦਾ ਸੇਵਾ ਕਰਦਾ ਰਿਹਾ। ਦੂਜੀ ਵਾਰ ਸਾਧੂਆਂ ਨੂੰ ਇਹ ਨਹੀਂ ਪੁੱਛਿਆ ਬਾਬਾ ਜੀ ਕੋਈ ਹੁਕਮ, ਕਹਿੰਦੇ ਇੱਕ ਵਾਰ ਕਰ ਤਾਂ ਦਿੱਤਾ ਬਸ। ਲੰਗਰ 'ਚ ਮਿਰਚਾਂ ਕੁੱਟਣ ਦੀ ਸੇਵਾ, ਮਸਾਲੇ ਕੁੱਟਣ ਦੀ ਸੇਵਾ, ਕੱਚਾ ਲੰਗਰ ਹੁੰਦਾ ਸੀ। 36 ਸਾਲ ਉਹ ਬੰਦਾ ਸੇਵਾ ਕਰਦਾ ਰਿਹਾ। ਵਕਤ ਆਇਆ 36 ਸਾਲਾਂ ਬਾਅਦ ਦੁਨੀਆ ਉਹਦੇ ਪੈਰਾਂ 'ਚ ਮੱਥਾ ਟੇਕਦੀ ਸੀ, ਉਹ ਵੀ ਸੰਤ ਹੋ ਗਿਆ। ਇੱਕ ਬਚਨ ਕਮਾਉਣਾ ਪੈਂਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਹੈ ਧਰਤੀ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਇਸ ਧਰਤੀ ਤੇ ਚਰਨ ਪਾਏ। ਇੱਕ ਵਾਰ ਸਿੱਖਾਂ ਨੇ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸ਼ਿਕਾਇਤ ਕੀਤੀ। ਕਹਿੰਦੇ ਮਹਾਰਾਜ ਇੱਕ ਸਿੱਖ ਆਪਣੀ ਸੰਗਤ ਵਿੱਚ ਜਦੋਂ ਉਹਨੂੰ ਕੋਈ ਕਹੀਦਾ ਨਾ ਵੀ ਆਹ ਕੰਮ ਕਰਨਾ ਬਚਨ, ਕਹਿੰਦੇ ਮਹਾਰਾਜ ਉਹ ਕਹਿਣਾ ਨਹੀਂ ਮੰਨਦਾ। ਕਹਿੰਦੇ ਉਹ ਕੀ ਕਹਿੰਦਾ?
ਕਹਿੰਦੇ ਮੋਹਰਿਓਂ ਉਹ ਕਹਿੰਦਾ, ਗੁਰੂ ਸਾਹਿਬ ਹੁਕਮ ਕਰਨ, ਤੁਸੀਂ ਕੌਣ ਹੁੰਦੇ ਮੈਨੂੰ ਹੁਕਮ ਕਰਨ ਵਾਲੇ? ਤੁਸੀਂ ਤਾਂ ਮੇਰੇ ਵਰਗੇ ਹੋ, ਮੈਂ ਤੁਹਾਡੇ ਵਰਗਾ ਸਿੱਖ ਹਾਂ, ਤੁਸੀਂ ਕੌਣ ਹੁੰਦੇ ਮੈਨੂੰ ਹੁਕਮ ਕਰਨ ਵਾਲੇ? ਗੁਰੂ ਸਾਹਿਬ ਹੁਕਮ ਕਰਨ, ਫਿਰ ਮੈਂ ਸੇਵਾ ਕਰਾਂਗਾ, ਫਿਰ ਮੈਂ ਇਹ ਕੰਮ ਕਰਾਂਗਾ। ਕਹਿੰਦੇ ਮਹਾਰਾਜ ਅਸੀਂ ਹੁਣ ਉਹਨੂੰ ਕਹਿਣਾ ਹੀ ਛੱਡ ਦਿੱਤਾ, ਕੋਈ ਸੇਵਾ ਨਹੀਂ ਉਹਨੂੰ ਕਹੀਦੀ। ਛੇਵੇਂ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਉਹਨੂੰ ਕਿਹੋ ਬਿਨਾਂ ਕਿਸੇ ਦਿਨ ਅਸੀਂ ਸਮਝਾਵਾਂਗੇ। ਹੁਣ ਉਹ ਕੋਈ ਸੇਵਾ ਨਹੀਂ ਕਰਦਾ, ਪ੍ਰਸ਼ਾਦਾ ਛਕ ਛਕਦਾ, ਸਵੇਰੇ ਸ਼ਾਮ ਦੁਪਹਿਰੇ ਪ੍ਰਸ਼ਾਦਾ ਛਕ ਛੱਡਦਾ। ਜੇ ਉਹਨੂੰ ਕੋਈ ਕੰਮ ਕਹੋ, ਕਹਿੰਦੇ ਤੁਸੀਂ ਕੌਣ ਹੁੰਦੇ ਵੇ, ਮੈਨੂੰ ਗੁਰੂ ਸਾਹਿਬ ਹੁਕਮ ਕਰਨ। ਇੱਕ ਦਿਨ ਫਿਰ ਛੇਵੇਂ ਪਾਤਸ਼ਾਹ ਦੇ ਦਰਬਾਰ 'ਚ ਕੌਤਕ ਵਰਤਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਇੱਕ ਮੁਸਲਮਾਨ ਫਕੀਰ ਆਇਆ, ਉਹਦਾ ਨਾਮ ਜਾਨੀ ਖਾਨ ਹੈ। ਉਹਨੇ ਮੱਥਾ ਟੇਕ ਕੇ ਡੰਡੌਤ ਕੀਤੀ। ਡੰਡੌਤ ਸਮਝਦੇ ਹੋ? ਲੰਮੇ ਪੈ ਕੇ ਮੱਥਾ ਟੇਕਣਾ। ਕਰ ਡੰਡੌਤ ਪੁੰਨ ਵੱਡਾ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਗੁਰੂ ਅੱਗੇ ਐ ਹੱਥ ਕਰਕੇ ਸਾਧੂ ਅੱਗੇ ਮੰਗਣਾ ਗੁਰੂ ਕੋਲੋਂ ਸਭ ਤੋਂ ਵੱਡਾ ਪੁੰਨ ਹੈ। ਡੰਡੌਤ ਕੀਤੀ ਉਹਨੇ ਛੇਵੇਂ ਪਾਤਸ਼ਾਹ। ਮਹਾਰਾਜ ਕਹਿੰਦੇ ਭਾਈ ਤੂੰ ਕੌਣ ਹੈ? ਕਹਿੰਦਾ ਜੀ ਮੈਂ ਜਾਨੀ ਖਾਨ ਹਾਂ, ਮੈਨੂੰ ਮੇਰੇ ਮੁਰਸ਼ਿਦ ਨੇ ਘੱਲਿਆ, ਜਿੰਨਾ ਕੋ ਕਹਿੰਦਾ ਮੈਨੂੰ ਰਾਹ ਪਤਾ ਸੀ ਮੈਂ ਦੱਸ ਦਿੱਤਾ, ਰੱਬ ਦੇ ਘਰ ਦਾ ਅਗਲਾ ਰਾਹ ਤੈਨੂੰ ਛੇਵੇਂ ਪਾਤਸ਼ਾਹ ਦੱਸਣਗੇ। ਮਹਾਰਾਜ ਮੈਨੂੰ ਕਿਰਪਾ ਕਰੋ, ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਛੇਵੇਂ ਪਾਤਸ਼ਾਹ ਕਹਿੰਦੇ ਕੀ ਕਹਿਣਾ? ਸਾਰੀ ਸੰਗਤ ਸੁਣ ਲਵੇ ਨਾ। ਕਹਿੰਦੇ ਕੀ ਕਹਿਣਾ? ਕਹਿੰਦਾ ਜੀ ਜਾਨੀ ਕੋ ਜਾਨੀ ਮਿਲਾ ਦਿਓ, ਰੱਬ ਇਸ ਜਾਨੀ ਖਾਨ ਨੂੰ ਉਸ ਰੱਬ ਨਾਲ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਜਦੋਂ ਚਾਰ ਵਾਰ ਪੰਜ ਵਾਰ ਕਿਹਾ, ਛੇਵੇਂ ਪਾਤਸ਼ਾਹ ਬੋਲੇ, ਕਹਿੰਦੇ ਬਿਧੀ ਚੰਦ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ, ਚਲੋ ਬਾਹਰ ਚੱਲ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢ। ਉਹ ਮੁਸਲਮਾਨ ਫਕੀਰ ਨੂੰ pithichand ਨੇ ਧੱਕੇ ਮਾਰੇ, ਚਲੋ ਬਾਹਰ ਚੱਲੋ। ਉਹਨੂੰ ਬਾਹਰ ਬਿਠਾਤਾ ਦਰਬਾਰ। ਸੰਗਤ ਵਿੱਚ ਚਰਚਾ ਚੱਲ ਪਈ ਵੀ ਉਹਨੇ ਤੇ ਮੰਗਿਆ ਕੁਝ ਨਹੀਂ ਵਿਚਾਰੇ ਨੇ, ਰੱਬ ਨੂੰ ਮਿਲਣ ਆਇਆ ਸੀ, ਉਹਨੂੰ ਧੱਕੇ ਮਰਵਾਤੇ, ਇਹ ਕਿਹੜੀ ਗੱਲ ਹੋਈ? ਇਹ ਛੇਵੇਂ ਪਾਤਸ਼ਾਹ ਨੇ ਕੀ ਕੀਤਾ? ਇੱਕ ਦਿਨ ਚਰਚਾ ਚੱਲਦੀ ਰਹੀ, ਦਿਨ ਲੰਘ ਗਿਆ। ਪਾਤਸ਼ਾਹ ਪੁੱਛਦੇ pithichand ਨੂੰ, ਕਹਿੰਦੇ ਉਹ ਮੁਸਲਮਾਨ ਚਲਾ ਗਿਆ ਹੈ? ਕਹਿੰਦੇ ਨਹੀਂ ਮਹਾਰਾਜ, ਗਿਆ ਨਹੀਂ ਹੈ, ਜਿੱਥੇ ਉਹਨੂੰ ਧੱਕੇ ਮਾਰ ਕੇ ਮੈਂ ਬਿਠਾ ਰਿਹਾ, ਉੱਥੇ ਹੀ ਬੈਠਾ ਹੈ। ਕਹਿੰਦੇ ਕੋਈ ਗੱਲ ਨਹੀਂ, ਬੈਠਾ ਰਹਿਣ ਦਿਓ, ਉਹਦੇ ਅੱਗੇ ਸ਼ਮਿਆਨਾ ਤਾਣ ਦਿਓ, ਕੋਈ ਕੱਪੜਾ ਲਾ ਦਿਓ। ਮਹਾਰਾਜ ਠੀਕ ਹੈ। ਇੱਕ ਦਿਨ ਹੋਰ ਲੰਘ ਗਿਆ। ਤੀਸਰੇ ਦਿਨ ਸਵੇਰੇ ਫਿਰ ਛੇਵੇਂ ਪਾਤਸ਼ਾਹ ਪੁੱਛਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਕਹਿੰਦੇ pithichand ਉਹ ਮੁਸਲਮਾਨ ਫਕੀਰ ਚਲਾ ਗਿਆ? ਕਹਿੰਦੇ ਨਹੀਂ ਮਹਾਰਾਜ, ਗਿਆ ਨਹੀਂ ਹੈ, ਪਰ ਪਾਤਸ਼ਾਹ ਮੈਂ ਉਹਨੂੰ ਵੇਖ ਕੇ ਆਇਆ, ਪਰਸੋਂ ਦਾ ਮੈਂ ਉਹਨੂੰ ਲੰਘਦਾ ਵੜਦਾ ਵੇਖ ਰਿਹਾ, ਹੁਣ ਮੈਂ ਉਹਨੂੰ ਚੰਗੀ ਤਰ੍ਹਾਂ ਵੇਖ ਕੇ ਆਇਆ, ਮਹਾਰਾਜ ਗਿਆ ਤਾਂ ਨਹੀਂ ਹੈ, ਪਰ ਇੰਜ ਲੱਗਦਾ ਥੋੜੀ ਦੇਰ ਤੱਕ ਉਹ ਸਦਾ ਵਾਸਤੇ ਚਲਾ ਜਾਏਗਾ। ਕਹਿੰਦੇ ਕਿਉਂ?
ਕਹਿੰਦੇ ਮਹਾਰਾਜ ਉਹਨੇ ਪਰਸੋਂ ਦਾ ਕੁਝ ਖਾਧਾ ਪੀਤਾ ਨਹੀਂ, ਮੈਂ ਕਈ ਵਾਰ ਵੇਖਿਆ ਰੋ ਰਿਹਾ ਸੀ, ਇੱਕੋ ਗੱਲ ਵਾਰ-ਵਾਰ ਕਹੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਹੁਣ ਤਾਂ ਪਾਤਸ਼ਾਹ ਉਹਦੀ ਆਵਾਜ਼ ਨਹੀਂ ਨਿਕਲਦੀ, ਕੰਧ ਨਾਲ ਢਾਸ ਲਾ ਕੇ ਡਿੱਗ ਪਿਆ। ਇੰਜ ਲੱਗਦਾ ਹੈ ਥੋੜ੍ਹੀ ਦੇਰ ਤੱਕ ਸਦਾ ਲਈ ਦੁਨੀਆ ਤੋਂ ਚਲ ਜਾਏਗਾ। ਛੇਵੇਂ ਪਾਤਸ਼ਾਹ ਇੱਕਦਮ ਦਇਆ ਦੇ ਘਰ ਵਿੱਚ ਆਏ, ਕਹਿੰਦੇ ਚੱਲ ਬਿਧੀ ਚੰਦ ਚੱਲ ਫਿਰ ਛੇਤੀ, ਸਾਰੇ ਸਿੱਖਾਂ ਨੂੰ ਬੁਲਾਓ। ਦਵਾ ਦਵ ਸਿੱਖ ਸੱਦੇ। ਉਹ ਜਿਹੜਾ ਸਿੱਖ ਸੀ ਨਾ, ਜਿਹੜਾ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੁਕਮ ਕਰਨ ਫਿਰ ਮੈਂ ਸੇਵਾ ਕਰਾਂਗਾ, ਤੁਸੀਂ ਕੌਣ ਹੁੰਦੇ ਮੈਨੂੰ ਹੁਕਮ ਕਰਨ ਵਾਲੇ? ਉਹਨੂੰ ਵੀ ਮਹਾਰਾਜ ਨੇ ਬੁਲਾ ਲਿਆ। ਕਹਿੰਦੇ ਭਾਈ ਤੂੰ ਵੀ ਆ ਜਾ, ਛੇਤੀ ਆਓ ਛੇਤੀ। ਉਹਦੇ ਕੋਲ ਪਹੁੰਚ ਗਏ ਤਾਂ ਉਸ ਫਕੀਰ ਨੂੰ ਪਾਤਸ਼ਾਹ ਨੇ ਕੋਲ ਜਾ ਕੇ ਕਿਹਾ, ਜਾਨੀ ਖਾਨ ਰੱਬ ਨੂੰ ਮਿਲਣਾ? ਕਹਿੰਦਾ ਜੀ ਮਿਲਾ ਦਿਓ। ਕਹਿੰਦੇ ਉੱਠ ਕੇ ਖੜਾ ਹੋ। ਫਿਰ ਇੱਕਦਮ ਉਹ ਖੜਾ ਹੋ ਗਿਆ, ਹੱਥ ਜੋੜ ਕੇ ਪਾਤਸ਼ਾਹ ਦੇ ਅੱਗੇ ਖਲੋ ਗਿਆ। ਹਜ਼ੂਰ ਨੇ ਕੋਲ ਖਲੋ ਕੇ ਕਿਹਾ, ਅੱਜ ਹੀ ਮਿਲਣਾ? ਕਹਿੰਦਾ ਜੀ ਅੱਜ ਹੀ ਮਿਲਾ ਦਿਓ। ਕਹਿੰਦੇ ਅੱਲਾਹ ਤਾਲਾ ਨੂੰ ਅੱਜੇ ਹੀ ਮਿਲਣਾ? ਮਹਾਰਾਜ ਅੱਜੇ ਮਿਲਾ ਦਿਓ। ਕਹਿੰਦੇ ਹੁਣੇ ਹੀ ਮਿਲਣਾ? ਇੱਕਦਮ ਉਹਦੀਆਂ ਅੱਖਾਂ ਅੱਡੀਆਂ ਰਹੇ। ਮਹਾਰਾਜ ਹੁਣੇ ਮਿਲਾ ਦਿਓ। ਹਜ਼ੂਰ ਬੋਲੇ ਜੇ ਫਿਰ ਹੁਣੇ ਹੀ ਰੱਬ ਨੂੰ ਮਿਲਣਾ, ਓ ਵਿਆਸਾ ਦਰਿਆ ਵਗਦਾ, ਜਾ ਜਾ ਕੇ ਛਾਲ ਮਾਰ ਦੇ। ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਬੰਦਾ ਹਵਾ ਦੀ ਤਰ੍ਹਾਂ ਦਰਿਆ ਵੱਲ ਭੱਜਿਆ। ਛੇਵੇਂ ਪਾਤਸ਼ਾਹ ਬੋਲੇ, ਬਿਧੀ ਚੰਦ ਇਹਨੇ ਛਾਲ ਮਾਰ ਦੇਣੀ ਹੈ, ਪੂਰੇ ਇਰਾਦੇ ਨਾਲ ਆਇਆ ਰੱਬ ਨੂੰ ਮਿਲਣ ਵਾਸਤੇ, ਇਹਨਾਂ ਪਿਛਾਂ ਪਰਤ ਕੇ ਵੇਖਣਾ ਨਹੀਂ ਹੈ, ਜਾ ਇਹਦੇ ਮਗਰ ਜਾਓ, ਇਹਨੂੰ ਡੁੱਬਣ ਨਾ ਦਿਓ, ਅਸੀਂ ਵੀ ਆਉਂਦੇ। ਦਵਾ ਦਾ ਭਾਈ ਬਿਧੀ ਚੰਦ ਮਗਰ ਭੱਜ ਪਏ ਉਹਦੇ। ਛੇਵੇਂ ਪਾਤਸ਼ਾਹ ਵੀ ਘੋੜੇ ਤੇ ਸਵਾਰ, ਸੰਗਤ ਲੈ ਕੇ ਤੁਰ ਪਏ, ਸਿੱਖ ਵੀ ਨਾਲ। ਦਰਿਆ ਵਿੱਚ ਉਹਨੇ ਛਾਲ ਮਾਰੀ, ਬਿਧੀ ਚੰਦ ਨੇ ਮਗਰ ਹੀ ਛਾਲ ਮਾਰਤੀ, ਉਹਨੂੰ ਕੱਢ ਲਿਆ। ਜਦੋਂ ਬਾਹਰ ਲਿਆਂਦਾ, ਛੇਵੇਂ ਪਾਤਸ਼ਾਹ ਨੇ ਮੋਢਿਆਂ ਤੋਂ ਪਕੜ ਕੇ ਇੱਕੋ ਹੀ ਦ੍ਰਿਸ਼ਟੀ ਪਾਈ ਉਹਦੇ ਉੱਤੇ। ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪਿਖੈ ਹੋਏ ਸੰਤ, ਅਮਿਓ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਵਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਜਨਮਾਂ ਜਨਮਾਂ ਦੀ ਮੈਲ ਧੋ ਦਿੱਤੀ। ਇੱਕੋ ਹੀ ਦ੍ਰਿਸ਼ਟੀ ਪਾ ਕੇ ਉਹਨੂੰ ਅਨੰਤ ਸੂਰਜਾਂ ਜਿੰਨਾ ਪ੍ਰਕਾਸ਼ ਇੱਕਦਮ ਨਜ਼ਰ ਆਇਆ। ਉਹਨੇ ਉੱਚੀ ਆਵਾਜ਼ ਵਿੱਚ ਕਿਹਾ, ਅੱਲਾ ਅੱਲਾ ਅੱਲਾ। ਇੱਕਦਮ ਖੁਦਾ ਨਾਲ ਉਹਦੀ ਸੁਰਤ ਜਾ ਜੁੜੀ। ਉਹਨੇ ਪਾਤਸ਼ਾਹ ਦੇ ਦਰਸ਼ਨ ਕਰਕੇ ਕਿਹਾ, ਖੁਦਾ ਮਿਲ ਗਿਆ, ਖੁਦਾ ਮਿਲ ਗਿਆ। ਸਾਰੇ ਸਿੱਖਾਂ ਦੇ ਹੱਥ ਜੁੜ ਗਏ। ਤੇ ਪਾਤਸ਼ਾਹ ਨੇ ਹੁਣ ਉਸ ਸਿੱਖ ਨੂੰ ਕੋਲ ਬੁਲਾਇਆ, ਕਹਿੰਦੇ ਇੱਧਰ ਆ, ਜਿਹੜਾ ਕਹਿੰਦਾ ਸੀ ਨਾ ਗੁਰੂ ਹੁਕਮ ਕਰੇ, ਗੁਰੂ ਦਾ ਬਚਨ ਮੰਨਾਂਗਾ, ਤੁਸੀਂ ਕੌਣ ਹੁੰਦੇ ਮੈਨੂੰ ਹੁਕਮ ਕਰਨ ਵਾਲੇ? ਮਹਾਰਾਜ ਉਹਨੂੰ ਬੁਲਾਉਂਦੇ, ਕਹਿੰਦੇ ਇੱਧਰ ਆ। ਕਹਿੰਦੇ ਬਚਨ ਮੰਨ ਲਏਗਾ ਗੁਰੂ ਦਾ?
ਇਹਨੂੰ ਕਹਿੰਦੇ ਨੇ ਗੁਰੂ ਦਾ ਬਚਨ ਮੰਨਣਾ। 3 ਦਿਨ ਹੋ ਗਏ ਧੱਕੇ ਮਾਰ ਕੇ ਘਰੋਂ ਦਰਬਾਰ ਚੋਂ ਬਾਹਰ ਕੱਢਿਆ ਸੀ, ਭੁੱਖਾ ਪਿਆਸਾ ਬੈਠਾ ਰਿਹਾ, ਦਰ ਛੱਡ ਕੇ ਗਿਆ ਨਹੀਂ। ਅਸੀਂ ਤੀਜੇ ਦਿਨ ਵੀ ਕਿਹਾ ਦਰਿਆ 'ਚ ਛਾਲ ਮਾਰ ਦੇ, ਇਹਨੇ ਛਾਲ ਮਾਰ ਦਿੱਤੀ ਹੈ, ਗੁਰੂ ਦਾ ਬਚਨ ਕਮਾ ਲਏਗਾ? ਉਹਦੇ ਹੱਥ ਪੈਰ ਕੰਬਣ ਲੱਗ ਪਏ। ਗੁਰੂ ਦਾ ਬਚਨ ਕਮਾ ਲਏਗਾ? ਪਾਤਸ਼ਾਹ ਨੇ ਪਿਆਰ ਨਾਲ ਕਿਹਾ, ਭਾਈ ਪਹਿਲਾਂ ਗੁਰੂ ਦੇ ਸਿੱਖਾਂ ਦਾ ਬਚਨ ਮੰਨੀਦਾ, ਫਿਰ ਇੱਕ ਦਿਨ ਗੁਰੂ ਦਾ ਬਚਨ ਕਮਾਉਣ ਦੇ ਯੋਗ ਹੋ ਜਾਈਦਾ। ਹਥੌੜੇ ਦੀ ਸੱਟ ਸਹਿਣੀ ਵਿਧਾਨ ਦੀ ਔਖੀ ਹੈ, ਪਹਿਲਾਂ ਛੋਟੀਆਂ ਹਥੌੜੀਆਂ ਦੀ ਚੋਟ ਸਹੀਦੀ ਹੈ। ਪਹਿਲਾਂ ਸੰਗਤ ਦਾ ਹੁਕਮ ਮੰਨੀਦਾ, ਇੱਕ ਦਿਨ ਸਤਿਗੁਰੂ ਦਾ ਹੁਕਮ ਮੰਨਣ ਦੇ ਯੋਗ ਹੋ ਜਾਈਦਾ। ਭਾਈ ਆ ਤਾਂ ਹੀ ਜੋੜੇ ਝਾੜਨ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ, ਇਹ ਸੰਗਤ ਦੀ ਸੇਵਾ। ਪਹਿਲਾਂ ਗੁਰੂ ਦਾ ਹੁਕਮ ਮੰਨਣ ਤੋਂ ਸਿੱਖੋ ਸੰਗਤ ਦੀ ਸੇਵਾ। ਸੰਗਤ ਦਾ ਹੁਕਮ ਪਹਿਲਾਂ ਜਪਣ ਵਾਲਿਆਂ ਦਾ ਬਚਨ ਮੰਨ, ਇੱਕ ਦਿਨ ਗੁਰੂ ਦਾ ਵੀ ਕਮਾ ਲਏਗਾ। ਜਿੱਦਣ ਕੋਈ ਸੰਗਤ ਕਰ ਕਰਕੇ ਬਚਨ ਕਮਾਉਣ ਲੱਗ ਪੈਂਦਾ, ਉਹਦੇ ਆਪਣੇ ਅੰਦਰੋਂ ਆਪੇ ਹੀ ਆਵਾਜ਼ ਆਉਂਦੀ, ਮੈਂ ਅੰਮ੍ਰਿਤ ਛਕਣਾ ਹੈ। ਉਹ ਗੁਰੂ ਦਾ ਬਚਨ ਕਮਾਉਣ ਦੇ ਯੋਗ ਹੋ ਜਾਂਦਾ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਸੰਤ ਦਾ ਕੀ ਬਚਨ ਹੈ? ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ।
ਭਾਈ ਬਚਨ ਕਮਾਉਣਾ ਬਹੁਤ ਔਖਾ ਹੈ। ਇੱਥੇ ਜਦੋਂ ਨੌਵੇਂ ਪਾਤਸ਼ਾਹ ਨੇ ਚਰਨ ਪਾਏ ਨਾ ਕਾਕੜੇ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ। ਗਰੀਬੀ ਧੋ ਕੇ ਇਹਨਾਂ ਨੂੰ ਹਵੇਲੀਆਂ ਦਿੱਤੀਆਂ, ਰਾਜ ਭਾਗ ਦਿੱਤਾ। ਨੌਵੇਂ ਪਾਤਸ਼ਾਹ ਤੱਕ ਕਾਕੜੇ ਵਾਲੇ ਹਵੇਲੀਆਂ ਦੇ ਮਾਲਕ ਬਣ ਗਏ, ਜ਼ਮੀਨਾਂ ਦੇ ਮਾਲਕ ਬਣ ਗਏ। ਸਰਹੰਦ ਤੱਕ ਸ਼ਾਹੂਕਾਰਾ ਚੱਲ ਪਿਆ, ਦਿੱਲੀ ਤੱਕ ਅਮੀਰੀ ਫੈਲ ਗਈ। ਲੋਕ ਸੇਠ ਕਹਿਣ ਲੱਗ ਪਏ। ਦਿੱਲੀ ਦਰਬਾਰ ਤੱਕ ਇਹਨਾਂ ਦੇ ਦੀਵਾਨ ਨਿਸ਼ਚਿਤ ਹੋ ਗਏ।